ਇਲਾਕਾ ਵਾਸੀ ਦੋਸਤੋ,
ਚਲੇ ਜਾਓ।
ਇਹ ਤਾਂ ਤੈਨੂੰ ਨਾਲ ਹੀ ਲੈ ਕੇ ਡੁੱਬਣਗੇ। ਇਹਦੀ ਤੋਰ ਲਓ ਵੀਰੇ, ਆ ਬੰਦੇ ਸੜੇ ਮੁੰਡੇ ਦੇ ਦੋ, ਦੇਖੀ ਜਾਊ ਅੱਜ। ਮਿਹਰਬਾਨੀ। ਨਿੱਕੇ ਪਹਿਲਾਂ ਵੀ ਮਾਰ ਕਰਕੇ ਗਏ। ਹਾਂਜੀ ਮੁੰਡੇ, ਰਾਹ ਛੱਡ ਦਿਓ ਇੱਥੋਂ, ਤੁਸੀਂ ਮਿੱਧੇ ਜਾਓਗੇ ਕਮਰੇ ਹੋ। ਥੋੜਾ ਜਿਹਾ ਰਸਤਾ ਆਪਣੇ ਆਪ ਹੀ ਛੱਡ ਦਿਓ। ਕੈਮਰੇ ਜਿੱਥੇ ਨਾ ਕੈਮਰਾ ਰੱਖਿਆ ਹੈ ਉਹ ਸਟੈਂਡ ਜਿਹੇ ਦੇ ਕੋਲੋਂ।
ਸੁਣ ਲਈ।
ਇਹ ਕੀ ਤੂੰ ਕਿਹੜਾ ਭਰਤਾ? ਕੋਈ ਨਾ, ਤਾੜੀ ਮਾਰੋ ਯਾਰ, ਫਿਰ ਤਾੜੀ ਮਾਰੋ। ਧਿਆਨ ਇੱਧਰ ਆਵੇ ਸਾਰਿਆਂ ਹੈ। ਆਵੇ ਕੌਣ ਸਾ ਗਾਏ ਨਇਆ? ਹਾਂ, ਕਾਹਨੂੰ ਸੱਚੀਆਂ ਗੱਲਾਂ ਖਾਉਂਦੇ ਹੋ ਭਾਈ ਤੁਸੀਂ? ਅੱਛਾ, ਬੰਦੇ ਯਾਰ ਦਰਖਤਾਂ ਤੇ ਵੀ ਚੜੇ ਬੈਠੇ। ਤੂੰ ਤੈਨੂੰ ਸਪੈਸ਼ਲ ਤੂਤੀਆਂ ਲੱਗਿਆ ਲੱਗਦੀ। ਉਹ ਤਾਂ ਠੀਕ ਹੈ, ਕਿਸੇ ਤੇ ਬਿੱਠਾ ਨਾ ਕਰੀ ਜਾਓ ਬਾਈ ਥੱਲੇ। ਲਓ ਵੀਰੇ, ਨਵਾਂ ਗੀਤ ਹੀ ਗਾਉਣ ਲੱਗਿਆ ਤੁਹਾਡੀ ਸੇਵਾ ਚ ਮੈਂ, ਬਿਲਕੁਲ ਨਵਾਂ ਅਮਲੀ ਵਾਲਾ ਹੈ।
ਮੰਜੀ ਤੇ ਜੁੜਦਾ, ਮੈਨੂੰ ਵਿੱਚੋਂ ਵਿੱਚ ਹੀ ਕੁੱਟਦਾ।
ਉਹਦੇ ਸਾਹਮਣੇ ਰੱਖ ਰਹੇ ਖੁੱਲਾ ਛੱਡ। ਆ ਵੀਰੇ, ਦੱਸੋ ਕੀ ਗੱਲ? ਕਿਹੜਾ ਹੈ? ਹਾਏ ਰੱਬਾ ਵਿੱਚ ਟਰੱਕਾਂ ਦੇ ਮੈਂ ਫੀਟ ਵਰਗੀ ਅੜ ਗਈ। ਅੱਛਾ, ਬੜਾ ਪੁਰਾਣਾ ਗੀਤ ਹੈ ਮੇਰਾ, ਵੈਸੇ ਮੈਂ ਸੁਣਾ ਦਿੰਦਾ, ਕੋਈ ਗੱਲ ਨਹੀਂ। ਹਾਏ ਉੱਚੀ ਟਿੱਪੇ ਤੇ ਤਾਣ ਤਣਦੀ ਏ, ਤਾਣਾ ਠੀਕ ਨਾ ਪਾਉਂਦੀ, ਸਾਰਾ ਪਿੰਡ ਤੈਨੂੰ ਟਿੱਚਰਾਂ ਕਰਦਾ ਏ, ਕਿਉਂ ਬੂਹੇ ਵਿੱਚ ਨਹਾਉਂਦੀ। ਹਾਏ ਉੱਚੀ ਟਿੱਪੇ ਤੇ ਤਾਣ ਤਣਦੀ ਏ, ਤਾਣਾ ਠੀਕ ਨਾ ਪਾਉਂਦੀ। ਇਹਨੂੰ ਮੈਂ ਅੱਜ ਆਪਣਾ ਪੁਰਾਣਾ ਗੁੱਲੀ ਡੰਡਾ ਖੇਡਿਆ, ਜਿੱਤਿਆ ਲੱਗਦਾ। ਉਹ ਸਾਰਾ ਕਹਿੰਦਾ ਸਾਰਾ ਪਿੰਡ ਤੈਨੂੰ ਟਿੱਚਰਾਂ ਕਰਦਾ, ਕਿਉਂ ਬੂਹੇ ਵਿੱਚ ਨਹਾਉਂਦੀ ਨੀ, ਉੱਡ ਜਾ ਕਬੂਤਰੀਏ। ਉਹ ਡਰ ਕਾਵਾਂ ਦੀ ਆਉਂਦੀ ਨੀ, ਉੱਡ ਜਾ ਕਬੂਤਰੀਏ। ਉਹ ਡਰ ਕਾਵਾਂ ਦੀ ਆਉਂਦਾ, ਕਾਵਾਂ ਦੀ ਆਉਂਦੀ ਨੀ, ਉੱਡ ਜਾ ਨੀ, ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ। ਕਰਕੇ ਟਾਈਮ ਜਮਾ ਖਰਾਬ ਨਾ ਹੋਵੇ ਆਪਣਾ, ਫਟਾਫਟ ਬੋਲਦੇ ਜਾ ਹੈ। ਚਲੋ ਪਾਣੀ ਦਿਖਾ ਦਿਓ ਥੋੜਾ ਜਿਹਾ।
ਨਾ ਨਾ ਵੀ ਸ਼ਰਾਬ ਪਾ ਕੇ ਨਹੀਂ, ਸ਼ਰਾਬ ਕੱਢ ਕੇ ਹੈ। ਤੁਸੀਂ ਵੀ ਇਹਨੂੰ ਬਾਕੀ ਪਾਣੀ ਸਾਨੂੰ ਪਿਆ ਦੇਣਾ। ਬਈ ਗੱਲ ਇਹ ਹੈ, ਬੜਾ ਮਜ਼ਾ ਆ ਰਿਹਾ। ਆਪਾਂ ਜਾਂਦੇ ਰਹਿੰਦੇ ਹਾਂ ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਅਸੀਂ ਇੱਕ ਵਾਰੀ ਬੰਬੇ ਚਲੇ ਗਏ। ਬੰਬੇ ਗਏ, ਆਹ ਬੜਾ ਸ਼ੰਗੂ ਰਾਮ ਦਾ ਪੁੱਤਰ ਮੰਗੂ ਰਾਮ ਮੈਨੂੰ ਕਹਿੰਦਾ ਢੱਕਣ ਦੀ। ਮੈਂ ਕਿਹਾ ਹਾਂਜੀ। ਕਹਿੰਦਾ ਕਿਹੜਾ ਸ਼ਹਿਰ ਹੈ? ਮੈਂ ਕਿਹਾ ਭਾਈ ਇਹ ਬੰਬੇ ਹੈ। ਕਹਿੰਦਾ ਇੱਥੇ ਗਰਮੀ ਬੜੀ। ਮੈਂ ਕਿਹਾ ਫੇਰ? ਕਹਿੰਦਾ ਆਪਾਂ ਨਹਾ ਕੇ ਆਉਂਦੇ। ਮੈਂ ਕਿਹਾ ਕਿੱਥੇ? ਕਹਿੰਦਾ ਸਮੁੰਦਰ ਦੇ ਕੰਢੇ ਤੇ। ਮੈਂ ਕਿਹਾ ਚੰਗਾ ਚੱਲ ਭਾਈ। ਇਹ ਤੇ ਮੈਂ ਨਹਾਉਣ ਚੱਲ ਗਏ। ਸਾਡੇ ਜਾਣ ਤੋਂ ਪਹਿਲਾਂ ਉੱਥੇ ਕੁਝ ਗੋਰੀਆਂ ਤੇ ਗੋਰੇ, ਯਾਨੀ ਕਿ ਮੇਮਾਂ ਤੇ ਮੇਮਣੀਆਂ, ਉੱਥੇ ਨਹਾਉਂਦੇ ਸੀ, ਕਹਿੰਦਾ ਹਾਂ ਗੱਲ ਬਣ ਗਈ। ਮੈਂ ਕਿਹਾ ਕੀ ਗੱਲ ਬਣ ਗਈ? ਕਹਿੰਦਾ ਮੇਮਾਂ। ਮੈਂ ਕਿਹਾ ਫਿਰ ਮੈਂ ਕੀ ਕਰਾਂ? ਕਹਿੰਦਾ ਮੈਂ ਤੇ ਕਰਨਾ। ਮੈਂ ਕਿਹਾ ਤੂੰ ਕੀ ਕਰਨਾ? ਕਹਿੰਦਾ ਮੈਂ ਮੇਮ ਨਾਲ ਗੱਲ ਕਰਨੀ ਹੈ। ਮੈਂ ਕਿਹਾ ਨਾ। ਕਹਿੰਦਾ ਕਿਉਂ? ਮੈਂ ਕਿਹਾ ਮੇਮਾਂ ਅੰਗਰੇਜ਼ੀ ਬੋਲਦੀਆਂ, ਤੈਨੂੰ ਅੰਗਰੇਜ਼ੀ ਆਉਂਦੀ ਨਹੀਂ। ਕਹਿੰਦਾ ਆਉਂਦੀ ਹੈ। ਮੈਂ ਕਿਹਾ ਜੇ ਆਉਂਦੀ ਮੈਨੂੰ ਪਹਿਲਾਂ ਟਰਾਈ ਦੇ। ਕਹਿੰਦਾ ਲੈ ਲੈ। ਮੈਂ ਕਿਹਾ ਜੇ ਮੇਮ ਨੂੰ ਕਹਿਣਾ ਹੋਵੇ ਉੱਥੋਂ ਇੱਥੇ ਆ, ਕੀ ਕਵੇਂਗਾ? ਕਹਿੰਦਾ ਮੈਂ ਕਵਾਂਗਾ ਕਮ here. ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਜੇ ਮੇਮ ਨੂੰ ਕਹਿਣਾ ਹੋਵੇ ਇੱਥੋਂ ਉੱਥੇ ਜਾ ਫੇਰ? ਕਹਿੰਦਾ ਫੇਰ ਮੈਂ ਉੱਥੇ ਜਾਣ ਹੀ ਕਿਉਂ ਦਿਆਂਗਾ। ਮੈਂ ਕਿਹਾ ਮੰਨ ਗਿਆ ਤੇਰੀ ਸਕੀਮ। ਹੋਇਆ ਕੀ, ਇੱਕ ਬੱਸ ਆ ਗਈ, ਮੇਮਾਂ ਚੜ੍ਹ ਗਈਆਂ, ਜਾ ਕੇ ਪਿਓ ਦਾ ਪੁੱਤਰ ਜਾ ਕੇ ਮੇਮ ਦੇ ਨਾਲ ਜਾ ਕੇ ਬਹਿ ਗਿਆ। ਮੈਂ ਜਾ ਕੇ ਤੇ ਮਗਰ ਬਹਿ ਗਿਆ। 2 ਕੁ ਮਿੰਟ ਬੀਤੇ ਨੇ ਆਪਣਾ ਕਾਰਜਕ੍ਰਮ ਸ਼ੁਰੂ ਕਰਤਾ। ਹੌਲੀ ਜਿਹੀ ਆਪਣੀ ਕੂਹਣੀ ਚੱਕੀ, ਮੇਮ ਦੀ ਗੋਰੀ ਗੋਰੀ ਬਾਂਹ ਤੇ ਕਰ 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 ਕੂਹਣੀ ਫੇਰਨੀ ਸ਼ੁਰੂ ਕਰਤੀ। ਮੇਮ ਕਹਿੰਦੀ ਸ਼ਟ ਅਪ। ਮੈਂ ਕਿਹਾ ਸੁਣਾ ਬਈ ਤੈਨੂੰ ਮੇਮ ਨੇ ਕੀ ਆਖਿਆ? ਕਹਿੰਦਾ ਮੈਨੂੰ ਕਹਿੰਦੀ ਸਤਿ ਸ੍ਰੀ ਅਕਾਲ। ਮੈਂ ਕਿਹਾ ਮੰਨ ਗਿਆ ਤੇਰੀ ਅੰਗਰੇਜ਼ੀ। 2 ਕੁ ਮਿੰਟ ਹੋਰ ਬੀਤੇ ਨੇ, ਫਿਰ ਆਪਣਾ ਕੰਮ ਸ਼ੁਰੂ ਕੀਤਾ, ਆਪਣੀ ਹੌਲੀ ਜਿਹੀ ਕੂਹਣੀ ਚੱਕੀ, ਮੇਮ ਦੀ ਗੋਰੀ ਗੋਰੀ ਬਾਂਹ ਤੇ ਕਰ ਠਾ ਮਾਰਤੀ ਕੂਹਣੀ। ਮੇਮ ਕਹਿੰਦੀ ਨੌਨਸੈਂਸ। ਮੈਂ ਕਿਹਾ ਹੁਣ ਕੀ ਕਹਿੰਦੀ ਆ? ਕਹਿੰਦਾ ਰਾਤੀ 9 ਵਜੇ ਦਾ ਟਾਈਮ ਦਿੰਦੀ, ਲੈ ਲਾ। ਮੈਂ ਕਿਹਾ ਲੈ ਲੈ। ਸਾਡਾ।